ਪਰਮ ਸਤਿਕਾਰਯੋਗ ਗੁਰੂ ਪਿਆਰੀ ਗੁਰੂ ਸਵਾਰੀ ਸਾਧ ਸੰਗਤ ਜੀਓ, ਸਤਿਗੁਰਾਂ ਦੀ ਪਾਵਨ ਪਵਿੱਤਰ ਹਜ਼ੂਰੀ ਦੇ ਵਿੱਚ ਬੈਠ ਕੇ ਹਰ ਜਸ ਗੁਰਬਾਣੀ ਸਰਵਣ ਕਰ ਰਹੇ ਹੋ। ਸੋ ਅੱਜ ਦੇ ਹੁਕਮ ਦੇ ਵਿੱਚ ਧੰਨ ਧੰਨ ਪੰਜਵੇਂ ਪਾਤਸ਼ਾਹ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਸਾਨੂੰ ਸਮਝਾਉਣਾ ਕਰਦੇ ਹਨ। ਹਾਲਤ ਸੁਖ ਪਲਤ ਸੁਖ ਨਿਤ ਸੁਖ ਸਿਮਰਨੋ ਨਾਮ ਗੋਬਿੰਦ ਕਾ ਸਦਾ ਲੀਜੈ। ਸਤਿਗੁਰੂ ਜੀ ਕਹਿੰਦੇ ਭਾਈ ਪਰਮਾਤਮਾ ਦਾ ਨਾਮ ਸਾਨੂੰ ਸਦਾ ਸਿਮਰਨਾ ਚਾਹੀਦਾ ਹੈ। ਜਦੋਂ ਪਰਮਾਤਮਾ ਦਾ ਨਾਮ ਸਿਮਰਾਂਗੇ ਫਿਰ ਇਸ ਲੋਕ ਦੇ ਵਿੱਚ ਅਤੇ ਪਰਲੋਕ ਦੇ ਵਿੱਚ ਉਹ ਸਦਾ ਹੀ ਸਹਾਈ ਹੋਵੇਗਾ। ਕਿਉਂਕਿ ਜਦੋਂ ਪਰਮਾਤਮਾ ਦਾ ਨਾਮ ਸਿਮਰਦੇ ਹਾਂ ਤਾਂ ਪਰਮਾਤਮਾ ਦਾ ਨਾਮ ਸੁੱਖ ਦੇਣ ਵਾਲਾ ਹੈ। ਜਿਹੜਾ ਮਨੁੱਖ ਵਾਹਿਗੁਰੂ ਦਾ ਸਿਮਰਨ ਕਰਦਾ ਹੈ ਫਿਰ ਉਹਨਾਂ ਦੇ ਘਰ ਦੇ ਵਿੱਚ ਸਤਿਗੁਰੂ ਜੀ ਤੰਦਰੁਸਤੀ ਦੀਆਂ ਦਾਤਾਂ ਬਖਸ਼ਿਸ਼ ਕਰਦੇ ਹਨ। ਮਿਟੈ ਕਮਾਣੇ ਪਾਪ ਚਿਰਾਣੇ ਸਾਧ ਸੰਗਤ ਮਿਲ ਮੂਆ ਜੀਜੈ। ਸਿਮਰਨ ਦੀ ਬਰਕਤ ਦੇ ਨਾਲ ਚਿਰਾਂ ਦੇ ਕੀਤੇ ਹੋਏ ਜਿਹੜੇ ਪਾਪ ਹੁੰਦੇ ਹਨ ਉਹ ਮਿਟ ਜਾਂਦੇ ਹਨ। ਸਾਧ ਸੰਗਤ ਵਿੱਚ ਮਿਲ ਕੇ ਸਿਮਰਨ ਕਰਨ ਦੇ ਨਾਲ ਆਤਮਿਕ ਮੌਤ ਦੇ ਨਾਲ ਮਰਿਆ ਹੋਇਆ ਜਿਹੜਾ ਮਨੁੱਖ ਹੈ ਉਹ ਦੁਬਾਰਾ ਆਤਮਿਕ ਜੀਵਨ ਹਾਸਲ ਕਰ ਲੈਂਦਾ ਹੈ। ਰਾਜ ਜੋਬਨ ਵਿਸਰੰਤ ਹਰ ਮਾਇਆ ਮਹਾ ਦੁੱਖ ਇਹੋ ਮਹਾਂਤਕ ਹੈ। ਸਤਿਗੁਰੂ ਜੀ ਕਹਿੰਦੇ ਭਾਈ ਰਾਜ ਅਤੇ ਜਵਾਨੀ ਦੇ ਜਿਹੜੇ ਹੁਲਾਰੇ ਹਨ ਉਹ ਪਰਮਾਤਮਾ ਦਾ ਨਾਮ ਭੁਲਾ ਦਿੰਦੇ ਹਨ। ਰਾਜ ਕੀ ਹੁੰਦਾ ਹੈ? ਜਦੋਂ ਕਿਸੇ ਕੋਲ ਜ਼ਿਆਦਾ ਮਾਇਆ ਆ ਜਾਵੇ, ਜਦੋਂ ਜ਼ਿਆਦਾ ਮਾਇਆ ਆ ਜਾਂਦੀ ਹੈ ਫਿਰ ਜਿਹੜਾ ਮਨੁੱਖ ਹੁੰਦਾ ਹੈ ਉਹ ਪਰਮਾਤਮਾ ਨੂੰ ਭੁੱਲ ਜਾਂਦਾ ਹੈ। ਜਾਂ ਜਦੋਂ ਮਨੁੱਖ ਦੇ ਉੱਪਰ ਜਵਾਨੀ ਆ ਜਾਵੇ ਤਾਂ ਫਿਰ ਆਪਣੇ ਆਪ ਨੂੰ ਉਹ ਜਵਾਨ ਸਮਝਦਾ ਹੈ ਕਿ ਮੈਂ ਹੀ ਹਾਂ। ਫਿਰ ਉਹ ਜਵਾਨੀ ਦੇ ਵਿੱਚ ਵੀ ਪਰਮਾਤਮਾ ਨੂੰ ਭੁਲਾ ਦਿੰਦਾ ਹੈ। ਜਦੋਂ ਮਨੁੱਖ ਨੂੰ ਜਿਹੜਾ ਮਾਇਆ ਦਾ ਮੋਹ ਹੈ ਉਹ ਲੱਗ ਜਾਂਦਾ ਹੈ, ਮਾਇਆ ਦੇ ਵਿੱਚ ਪਰਮਾਤਮਾ ਨੂੰ ਜਿਹੜਾ ਮਨੁੱਖ ਹੈ ਉਹ ਭੁਲਾ ਦਿੰਦਾ ਹੈ। ਜਿਸ ਤਰ੍ਹਾਂ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, ਇਹਨਾਂ ਦੇ ਵਿੱਚ ਧੰਨ ਧੰਨ ਸ਼੍ਰੋਮਣੀ ਭਗਤ ਭਗਤ ਰਵਿਦਾਸ ਜੀ ਮਹਾਰਾਜ, ਉਹਨਾਂ ਦੀ ਬਾਣੀ ਦਰਜ ਹੈ।
ਸੋ ਭਗਤ ਰਵਿਦਾਸ ਜੀ ਮਹਾਰਾਜ ਜੋ ਇਤਿਹਾਸ ਦੇ ਵਿੱਚ ਲਿਖਿਆ ਹੈ, ਸੋ ਪਰਿਵਾਰ ਦੇ ਵੱਲੋਂ ਅਮੀਰ ਸਨ, ਪਰੰਤੂ ਜਿਹੜਾ ਭਗਤ ਰਵਿਦਾਸ ਜੀ ਦਾ ਮਨ ਸੀ ਉਹ ਮਾਇਆ ਦੇ ਵੱਲੋਂ ਹਟ ਗਿਆ ਸੀ। ਭਗਤ ਰਵਿਦਾਸ ਜੀ ਮਹਾਰਾਜ ਬਾਹਰ ਇੱਕ ਛੱਪਰੀ ਬਣਾ ਕੇ ਕੱਖਾਂ ਦੀ ਕੁੱਲੀ ਪਾ ਕੇ ਉਸ ਦੇ ਵਿੱਚ ਰਹਿੰਦੇ ਸਨ ਅਤੇ ਪਰਮਾਤਮਾ ਦਾ ਨਾਮ ਸਿਮਰਦੇ ਸਨ। ਅਤੇ ਨਾਲ ਹੀ ਉਹਨਾਂ ਦਾ ਕਿੱਤਾ ਸੀ ਕਿ ਉਹ ਜੋੜੇ ਗੰਢਣ ਦਾ ਕੰਮ ਕਰਦੇ ਸਨ। ਪਰੰਤੂ ਜਿਹੜਾ ਵੀ ਉਹਨਾਂ ਦੇ ਕੋਲੋਂ ਕੋਈ ਜੁੱਤਾ ਜੋੜੇ ਗੰਢਾਉਣ ਵਾਸਤੇ ਆਉਂਦਾ ਤਾਂ ਉਹ ਜੋੜੇ ਗੰਢਣ ਦੇ ਨਾਲ ਨਾਲ ਉਸ ਦਾ ਮਨ ਵੀ ਗੰਢ ਲੈਂਦੇ ਸਨ। ਜਿਸ ਤਰ੍ਹਾਂ ਇੱਕ ਫਕੀਰ ਨੇ ਭਗਤ ਰਵਿਦਾਸ ਜੀ ਬਾਰੇ ਬਹੁਤ ਸੁਣਿਆ ਹੋਇਆ ਸੀ ਕਿ ਜੋ ਭਗਤ ਰਵਿਦਾਸ ਜੀ ਹਨ, ਸੋ ਜਿਹੜੇ ਰਾਜੇ ਰਾਣੀਆਂ ਉਹ ਵੀ ਭਗਤ ਰਵਿਦਾਸ ਜੀ ਦੀ ਸੰਗਤ ਕਰਦੇ ਹਨ, ਕਿਉਂਕਿ ਜਿਹੜੇ ਭਗਤ ਰਵਿਦਾਸ ਜੀ ਮਹਾਰਾਜ ਸਨ ਉਹ ਮਾਇਆ ਦੇ ਵੱਲੋਂ ਨਿਰਲੇਪ ਸਨ। ਉਹਨਾਂ ਦਾ ਮਾਇਆ ਦੇ ਨਾਲ ਕੋਈ ਪਿਆਰ ਨਹੀਂ ਸੀ। ਉਹਨਾਂ ਦਾ ਪਿਆਰ ਸੀ ਸਿਰਫ ਉਸ ਪਰਮਾਤਮਾ ਦੇ ਨਾਮ ਦੇ ਨਾਲ। ਉਹ ਹਰ ਵੇਲੇ ਪਰਮਾਤਮਾ ਦੀ ਸੁਰਤ ਦੇ ਵਿੱਚ, ਪਰਮਾਤਮਾ ਦੇ ਨਾਮ ਦੇ ਵਿੱਚ ਜੁੜੇ ਰਹਿੰਦੇ ਸਨ। ਸੋ ਜਦੋਂ ਇੱਕ ਫਕੀਰ ਨੇ ਭਗਤ ਰਵਿਦਾਸ ਜੀ ਮਹਾਰਾਜ ਉਹਨਾਂ ਬਾਰੇ ਸੁਣਿਆ ਕਿ ਕਾਂਸ਼ੀ ਸ਼ਹਿਰ ਦੇ ਵਿੱਚ ਰਹਿੰਦੇ ਹਨ, ਤਾਂ ਉਹ ਭਗਤ ਰਵਿਦਾਸ ਜੀ ਮਹਾਰਾਜ ਜੀ ਦੇ ਦਰਸ਼ਨ ਕਰਨ ਵਾਸਤੇ ਆਇਆ ਅਤੇ ਮਨ ਦੇ ਵਿੱਚ ਸੋਚ ਰਿਹਾ ਸੀ ਕਿ ਭਗਤ ਰਵਿਦਾਸ ਜੀ ਮਹਾਰਾਜ ਉਹਨਾਂ ਦਾ ਜਿਹੜਾ ਮੰਦਿਰ ਹੈ ਬਹੁਤ ਸੋਹਣਾ ਹੋਵੇਗਾ, ਬਹੁਤ ਕੀਮਤੀ ਮੰਦਿਰ ਉਹਨਾਂ ਨੇ ਬਣਾਇਆ ਹੋਵੇਗਾ ਅਤੇ ਬਹੁਤ ਸੋਹਣੇ ਸੋਹਣੇ ਵਸਤਰ ਪਹਿਨਦੇ ਹੋਣਗੇ ਅਤੇ ਪਰਮਾਤਮਾ ਦੀ ਬੰਦਗੀ ਦੇ ਵਿੱਚ ਜੁੜੇ ਹੋਣਗੇ। ਜਦੋਂ ਉਹ ਕਾਂਸ਼ੀ ਸ਼ਹਿਰ ਦੇ ਵਿੱਚ ਆਇਆ ਤਾਂ ਉਹ ਲੱਭਦਾ ਫਿਰਦਾ ਹੈ ਕਿ ਭਗਤ ਰਵਿਦਾਸ ਜੀ ਦਾ ਮੰਦਿਰ ਕਿਹੜਾ ਹੈ। ਜਦੋਂ ਕਿਸੇ ਨੇ ਪੁੱਛਿਆ ਕਿ ਮੈਂ ਭਗਤ ਰਵਿਦਾਸ ਜੀ ਮਹਾਰਾਜ ਉਹਨਾਂ ਦੇ ਦਰਸ਼ਨ ਕਰਨੇ ਹਨ, ਤਾਂ ਉਹਨਾਂ ਨੇ ਕਿਹਾ ਕਿ ਭਾਈ ਉਹ ਤਾਂ ਪਿੰਡੋਂ ਬਾਹਰ ਇੱਕ ਛੱਪਰੀ ਬਣਾ ਕੇ ਉੱਥੇ ਰਹਿੰਦੇ ਹਨ। ਫਿਰ ਉਹ ਲੱਭਦਾ ਲਭਾਉਂਦਾ ਭਗਤ ਰਵਿਦਾਸ ਜੀ ਮਹਾਰਾਜ ਉਹਨਾਂ ਦੀ ਛੱਪਰੀ ਦੇ ਵਿੱਚ ਆ ਗਿਆ ਅਤੇ ਜੋ ਉਹਨਾਂ ਦਾ ਜੋੜਾ ਉਹ ਵੀ ਟੁੱਟ ਚੁੱਕਾ ਸੀ ਅਤੇ ਨਾਲ ਜੋੜਾ ਗੰਢਾਉਣ ਦੇ ਬਹਾਨੇ ਉਹ ਭਗਤ ਰਵਿਦਾਸ ਜੀ ਮਹਾਰਾਜ ਉਹਨਾਂ ਦੇ ਦਰਸ਼ਨ ਕਰਨ ਵਾਸਤੇ ਆਇਆ ਅਤੇ ਜਦੋਂ ਦੇਖਦਾ ਹੈ ਕਿ ਭਗਤ ਰਵਿਦਾਸ ਜੀ ਇੱਕ ਛੱਪਰੀ ਦੇ ਵਿੱਚ ਬੈਠੇ ਨਾਲੇ ਤਾਂ ਜੋੜੇ ਗੰਢ ਰਹੇ ਹਨ ਅਤੇ ਨਾਲ ਹੀ ਪਰਮਾਤਮਾ ਦਾ ਸਿਮਰਨ ਕਰ ਰਹੇ ਹਨ।
ਅਤੇ ਉਸਨੇ ਆ ਕੇ ਭਗਤ ਰਵਿਦਾਸ ਜੀ ਮਹਾਰਾਜ ਉਹਨਾਂ ਦੇ ਦਰਸ਼ਨ ਕੀਤੇ ਅਤੇ ਕਿਹਾ ਕਿ ਮੇਰਾ ਜਿਹੜਾ ਜੋੜਾ ਹੈ ਉਹ ਟੁੱਟ ਗਿਆ ਹੈ, ਕਿਰਪਾ ਕਰਕੇ ਮੇਰਾ ਜੋੜਾ ਗੰਢ ਦੇਵੋ। ਅਤੇ ਨਾਲ ਹੀ ਪਰਮਾਤਮਾ ਦੀਆਂ ਗੱਲਾਂ ਦੇ ਵਿੱਚ, ਪਰਮਾਤਮਾ ਦੇ ਸਿਮਰਨ ਦੇ ਵਿੱਚ ਜੁੜ ਗਏ। ਅਤੇ ਜਦੋਂ ਉਹ ਫਕੀਰ ਜਾਣ ਲੱਗਿਆ ਤਾਂ ਉਸਨੇ ਕਿਹਾ ਭਗਤ ਰਵਿਦਾਸ ਜੀ ਨੂੰ ਕਿ ਜੋ ਤੁਸੀਂ ਜੋੜਾ ਗੰਢਿਆ ਹੈ ਇਸ ਦੀ ਮੈਂ ਸੇਵਾ ਕੀ ਦੇਵਾਂ? ਤਾਂ ਭਗਤ ਰਵਿਦਾਸ ਜੀ ਮਹਾਰਾਜ ਕਹਿਣ ਲੱਗੇ, ਭਾਈ ਮੈਂ ਕਿਸੇ ਤੋਂ ਮੰਗ ਕੇ ਨਹੀਂ ਲੈਂਦਾ, ਜੋ ਵੀ ਕਿਸੇ ਦੀ ਸ਼ਰਧਾ ਹੁੰਦੀ ਹੈ ਉਹ ਦੇ ਜਾਂਦਾ ਹੈ। ਤਾਂ ਉਸ ਫਕੀਰ ਦੇ ਕੋਲ ਇੱਕ ਪੱਥਰੀ ਸੀ ਅਤੇ ਉਸਨੇ ਭਗਤ ਰਵਿਦਾਸ ਜੀ ਮਹਾਰਾਜ ਉਹਨਾਂ ਨੂੰ ਕਿਹਾ ਕਿ ਤੁਸੀਂ ਇਹ ਪੱਥਰੀ ਰੱਖ ਲਵੋ। ਉਹ ਜਿਹੜੀ ਪੱਥਰੀ ਸੀ ਉਹ ਕੋਈ ਛੋਟੀ ਮੋਟੀ ਪੱਥਰੀ ਨਹੀਂ ਸੀ। ਭਗਤ ਰਵਿਦਾਸ ਜੀ ਮਹਾਰਾਜ ਕਹਿਣ ਲੱਗੇ ਕਿ ਭਾਈ ਇਹ ਕੀ ਚੀਜ਼ ਹੈ ਅਤੇ ਇਸ ਦੇ ਨਾਲ ਕੀ ਹੁੰਦਾ ਹੈ? ਤਾਂ ਉਹ ਫਕੀਰ ਕਹਿਣ ਲੱਗਿਆ ਕਿ ਮਹਾਰਾਜ, ਇਸ ਵੱਟੀ ਦੇ ਨਾਲ ਜੋ ਵੀ ਅਸੀਂ ਚੀਜ਼ ਲਾਵਾਂਗੇ ਤਾਂ ਉਹ ਸੋਨੇ ਦੇ ਵਿੱਚ ਤਬਦੀਲ ਹੋ ਜਾਵੇਗੀ, ਉਹ ਸੋਨੇ ਸੋਨੇ ਦੀ ਚੀਜ਼ ਬਣ ਜਾਵੇਗੀ। ਤਾਂ ਭਗਤ ਰਵਿਦਾਸ ਜੀ ਮਹਾਰਾਜ ਕਹਿਣ ਲੱਗੇ, ਕਹਿੰਦੇ ਭਾਈ ਇੱਥੇ ਰੱਖ ਜਾ ਕਿਤੇ, ਉੱਪਰ ਮੋਰੀ ਦੇ ਵਿੱਚ ਰੱਖ ਜਾ। ਤਾਂ ਜਦੋਂ ਉਹ ਭਗਤ ਉੱਥੋਂ ਚਲਿਆ ਗਿਆ ਦਰਸ਼ਨਾਂ ਵਾਸਤੇ ਅੱਗੇ, ਤਾਂ ਜਦੋਂ ਉਹ ਕਈ ਦਿਨਾਂ ਬਾਅਦ ਵਾਪਸ ਆਇਆ ਤਾਂ ਉਹ ਫਿਰ ਇਹੀ ਸੋਚ ਰਿਹਾ ਸੀ ਆਪਣੇ ਮਨ ਦੇ ਵਿੱਚ ਕਿ ਭਗਤ ਰਵਿਦਾਸ ਜੀ ਮਹਾਰਾਜ ਉਹਨਾਂ ਨੇ ਉਸ ਵੱਟੀ ਤੋਂ ਬਹੁਤ ਕੰਮ ਲਿਆ ਹੋਣਾ, ਉਹਨਾਂ ਨੇ ਆਪਣੇ ਹਰ ਇੱਕ ਚੀਜ਼ ਨੂੰ ਸੋਨੇ ਦੀ ਬਣਾ ਲਿਆ ਹੋਣਾ। ਪਰੰਤੂ ਜਦੋਂ ਉਹ ਦੁਬਾਰਾ ਭਗਤ ਰਵਿਦਾਸ ਜੀ ਮਹਾਰਾਜ ਉਹਨਾਂ ਦੇ ਕੋਲ ਆਇਆ ਤਾਂ ਉਹ ਕੀ ਦੇਖਦਾ ਹੈ ਕਿ ਉਸੇ ਤਰ੍ਹਾਂ ਭਗਤ ਰਵਿਦਾਸ ਜੀ ਕੱਖਾਂ ਦੀ ਖੁੱਲੀ ਦੇ ਵਿੱਚ, ਛੱਪਰੀ ਦੇ ਵਿੱਚ ਬੈਠੇ ਜੋੜੇ ਗੰਢ ਰਹੇ ਹਨ ਅਤੇ ਪਰਮਾਤਮਾ ਦਾ ਨਾਮ ਸਿਮਰ ਰਹੇ ਹਨ। ਜਦੋਂ ਉਹਨਾਂ ਨੇ ਇਹ ਹਾਲਤ ਦੇਖੇ ਤਾਂ ਉਹਨਾਂ ਨੇ ਭਗਤ ਰਵਿਦਾਸ ਜੀ ਨੂੰ ਕਿਹਾ, ਕਹਿੰਦੇ ਮਹਾਰਾਜ ਤੁਹਾਡੇ ਤਾਂ ਜਿਹੜੇ ਹਾਲਾਤ ਹਨ ਉਹ ਜਿਹੋ ਜਿਹੇ ਮੈਂ ਛੱਡ ਕੇ ਗਿਆ ਸੀ ਉਹੇ ਜਿਹੇ ਹਨ, ਤੁਹਾਨੂੰ ਤਾਂ ਹੁਣ ਤੱਕ ਬਹੁਤ ਸੋਨਾ ਬਣਾ ਲੈਣਾ ਚਾਹੀਦਾ ਸੀ ਅਤੇ ਜਿਹੜੀ ਮੈਂ ਤੁਹਾਨੂੰ ਪੱਥਰੀ ਦੇ ਕੇ ਗਿਆ ਸੀ ਉਹ ਕਿੱਥੇ ਹੈ? ਤਾਂ ਭਗਤ ਰਵਿਦਾਸ ਜੀ ਮਹਾਰਾਜ ਕਹਿਣ ਲੱਗੇ, ਕਹਿੰਦੇ ਭਾਈ ਜਿੱਥੇ ਤੂੰ ਰੱਖ ਕੇ ਗਿਆ ਸੀ ਉੱਥੇ ਹੀ ਪਈ ਹੋਣੀ ਹੈ, ਚੱਕ ਲੈ। ਇਸੇ ਤਰ੍ਹਾਂ ਭਗਤ ਰਵਿਦਾਸ ਜੀ ਮਹਾਰਾਜ ਉਹਨਾਂ ਦਾ ਜਿਹੜਾ ਮੋਹ ਸੀ ਉਹ ਮਾਇਆ ਦੇ ਵੱਲ ਘੱਟ ਅਤੇ ਪਰਮਾਤਮਾ ਦੇ ਵੱਲ ਬਹੁਤ ਜ਼ਿਆਦਾ ਸੀ। ਉਹ ਹਰ ਵੇਲੇ ਪਰਮਾਤਮਾ ਦਾ ਨਾਮ ਸਿਮਰਦੇ ਰਹਿੰਦੇ ਸਨ। ਇਸੇ ਕਰਕੇ ਧੰਨ ਸ਼੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਉਹ ਵੀ ਸਾਨੂੰ ਇਹ ਸਮਝਾਉਂਦੇ ਹਨ।
ਰਾਜ ਜੋਬਨ ਬਿਸਰੰਤ ਹਰ ਮਾਇਆ, ਮਹਾ ਦੁੱਖ ਇਹੋ ਮਹਾਂਤ ਕਹੈ। ਕਹਿੰਦੇ ਭਾਈ ਜਿਹੜਾ ਮਨੁੱਖ ਹੈ, ਕਲਯੁਗੀ ਮਨੁੱਖ ਹੈ, ਉਹ ਜਦੋਂ ਉਸਦੇ ਕੋਲ ਥੋੜ੍ਹੀ ਜਿਹੀ ਮਾਇਆ ਜ਼ਿਆਦਾ ਆ ਜਾਵੇ ਤਾਂ ਉਹ ਪਰਮਾਤਮਾ ਨੂੰ ਭੁਲਾ ਦਿੰਦਾ ਹੈ। ਆਸ ਪਿਆਸ ਰਮਣ ਹਰ ਕੀਰਤਨ, ਇਹੋ ਪਦਾਰਥ ਭਾਗਵੰਤ ਲਹੈ। ਪਰਮਾਤਮਾ ਦੇ ਨਾਮ ਦੇ ਸਿਮਰਨ ਦੇ ਨਾਲ, ਪਰਮਾਤਮਾ ਦੀ ਸਿਫਤ ਸਲਾਹ ਦੇ ਨਾਲ, ਸਾਂਝ ਪਾਉਣ ਦੇ ਨਾਲ ਜਿਹੜਾ ਮਨੁੱਖ ਹੈ ਉਹ ਭਾਗਾਂ ਵਾਲਾ ਬਣ ਜਾਂਦਾ ਹੈ। ਫਿਰ ਜੋ ਵੀ ਉਹ ਪਰਮਾਤਮਾ ਤੋਂ ਕੋਈ ਵੀ ਅਰਦਾਸ ਕਰਦਾ ਹੈ ਤਾਂ ਉਸਦੀ ਜਿਹੜੀ ਅਰਦਾਸ ਹੈ ਉਹ ਪੂਰੀ ਹੋ ਜਾਂਦੀ ਹੈ। ਸਾਰਣ ਸਮਰੱਥ ਕਥ ਗੋਚਰਾ, ਪਤਿਤ ਉਧਾਰਨ ਨਾਮ ਤੇਰਾ। ਹੇ ਸ਼ਰਨ ਆਏ ਦੀ ਸਹਾਇਤਾ ਕਰਨ ਵਾਲੇ ਸਤਿਗੁਰੂ, ਜਿਹੜਾ ਵੀ ਤੇਰਾ ਨਾਮ ਜਪਦਾ ਹੈ, ਜੋ ਵੀ ਪਰਮਾਤਮਾ ਦੇ ਨਾਮ ਦੇ ਨਾਲ ਜੁੜਦਾ ਹੈ, ਉਹ ਵਿਕਾਰਾਂ ਤੋਂ ਬਚ ਜਾਂਦਾ ਹੈ। ਅੰਤਰਜਾਮੀ ਨਾਨਕ ਕੇ ਸੁਆਮੀ, ਸਰਬੱਤ ਪੂਰਨ ਠਾਕੁਰ ਮੇਰਾ। ਕਿਉਂਕਿ ਜਿਹੜਾ ਪਰਮਾਤਮਾ ਹੈ ਉਹ ਮਾਲਕ ਹੈ, ਉਹ ਸਭ ਥਾਂ ਤੇ ਵਿਆਪਕ ਹੈ। ਉਹ ਜਿਹੜਾ ਵੀ ਕੋਈ ਉਹਨੂੰ ਯਾਦ ਕਰਦਾ ਹੈ, ਪਰਮਾਤਮਾ ਦੀ ਯਾਦ ਦੇ ਵਿੱਚ ਜੁੜਦਾ ਹੈ, ਫਿਰ ਉਹ ਉਸ ਨੂੰ ਸੁੱਖ ਦਿੰਦਾ ਹੈ। ਕਿਉਂਕਿ ਜਿਹੜਾ ਪਰਮਾਤਮਾ ਹੈ ਉਹ ਸੁੱਖਾਂ ਦਾ ਦਾਤਾ ਹੈ। ਦੱਦਾ ਦਾਤਾ ਏਕ ਹੈ, ਸਭ ਕੋ ਦੇਵਨਹਾਰ, ਦੇਂਦੇ ਤੋਟ ਨਾ ਆਵਈ ਅਗਣਤ ਭਰੇ ਭੰਡਾਰ। ਫਿਰ ਜਿਹੜਾ ਵੀ ਮਨੁੱਖ ਸੱਚੇ ਮਨ ਦੇ ਨਾਲ ਪਰਮਾਤਮਾ ਨੂੰ ਯਾਦ ਕਰਦਾ ਹੈ, ਪਰਮਾਤਮਾ ਦੀ ਸਿਫਤ ਸਲਾਹ ਦੇ ਵਿੱਚ ਜੁੜਦਾ ਹੈ, ਫਿਰ ਉਹਦੇ ਸਾਰੇ ਕਾਰਜ ਸਤਿਗੁਰੂ ਜੀ ਆਪ ਉਸ ਦੇ ਕਾਰਜਾਂ ਦੇ ਵਿੱਚ ਸਹਾਈ ਹੁੰਦੇ ਹਨ। ਸੋ ਇਸ ਕਰਕੇ ਭਾਈ ਜਿੰਨਾ ਵੀ ਸਮਾਂ ਮਿਲੇ ਤਾਂ ਪਰਮਾਤਮਾ ਦੀ ਯਾਦ ਦੇ ਵਿੱਚ ਸਾਨੂੰ ਜੁੜਨਾ ਚਾਹੀਦਾ ਹੈ। ਸੋ ਹੋਈਆਂ ਭੁੱਲਾਂ ਦੀ ਖਿਮਾ, ਬੁਲਾਓ ਫਤਿਹ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।